ਪ੍ਰਸਤਾਵਿਤ ਜ਼ਿਲ੍ਹਾ ਸ਼੍ਰੀ ਅਨੰਦਪੁਰ ਸਾਹਿਬ ਵਿੱਚ ਗੜਸ਼ੰਕਰ ਹਲਕੇ ਨੂੰ ਸ਼ਾਮਲ ਕੀਤੇ ਜਾਣ ਦੇ ਵਿਰੋਧ ਵਿੱਚ ਬਾਰ ਐਸੋਸੀਏਸ਼ਨ ਗੜਸ਼ੰਕਰ ਅਤੇ ਜ਼ਿਲ੍ਹਾ ਬਾਰ ਐਸੋਸੀਏਸ਼ਨ ਹੁਸ਼ਿਆਰਪੁਰ ਵੱਲੋਂ ਰਾਜਨੀਤਿਕ ਪਾਰਟੀਆਂ ਦੇ ਨੁਮਾਇੰਦਿਆਂ ਨਾਲ ਸਾਂਝੇ ਤੌਰ ਤੇ ਕੋਰਟ ਕੰਪਲੈਕਸ ਤੋਂ ਸ਼ਹਿਰ ਵਿੱਚ ਰੋਸ ਮਾਰਚ ਕਰਨ ਉਪਰੰਤ ਡਿਪਟੀ ਸਪੀਕਰ ਜੈ ਕਿਸ਼ਨ ਸਿੰਘ ਰੋੜੀ ਦੀ ਰਿਹਾਇਸ਼ ਦੀ ਘੇਰਾਬੰਦੀ ਕਰਕੇ ਧਰਨਾ ਦਿੱਤਾ ਗਿਆ। ਇਸ ਮੌਕੇ ਧਰਨੇ ਨੂੰ ਸੰਬੋਧਨ ਕਰਦਿਆਂ ਵੱਖ-ਵੱਖ ਬੁਲਾਰਿਆਂ ਨੇ ਕਿਹਾ ਕਿ ਲੋਕਾਂ ਦਾ ਪੰਜਾਬ ਸਰਕਾਰ ਤੋਂ ਮੋਹ ਭੰਗ ਹੋ ਚੁੱਕਾ ਹੈ ਅਤੇ ਹੁਣ ਲੋਕਾਂ ਨੂੰ ਭਟਕਾਉਣ ਲਈ ਸਰਕਾਰ ਜ਼ਿਲ੍ਹਾ ਸ਼੍ਰੀ ਅਨੰਦਪੁਰ ਸਾਹਿਬ ਬਣਾਉਣ ਜਾ ਰਹੀ ਹੈ, ਜਿਸ ਵਿੱਚ ਹੁਸ਼ਿਆਰਪੁਰ ਜ਼ਿਲ੍ਹੇ ਨੂੰ ਦੋ ਫਾੜ ਕਰਕੇ ਹਲਕਾ ਗੜਸ਼ੰਕਰ ਨੂੰ ਸ਼੍ਰੀ ਅਨੰਦਪੁਰ ਸਾਹਿਬ ਵਿੱਚ ਸ਼ਾਮਲ ਕੀਤਾ ਜਾ ਰਿਹਾ ਹੈ। ਉਨ੍ਹਾਂ ਆਖਿਆ ਕਿ ਹਲਕਾ ਗੜਸ਼ੰਕਰ ਦੇ ਲੋਕ ਹੁਸ਼ਿਆਰਪੁਰ ਨਾਲ ਜੁੜੇ ਰਹਿਣਾ ਪਸੰਦ ਕਰਦੇ ਨੇ, ਕਿਉਂਕਿ ਸ਼੍ਰੀ ਅਨੰਦਪੁਰ ਸਾਹਿਬ ਨਾਲੋਂ ਹੁਸ਼ਿਆਰਪੁਰ ਵਿੱਚ ਹਰ ਤਰ੍ਹਾਂ ਦੀ ਸੁਵਿਧਾ ਉਪਲਬਧ ਹੈ। ਉਨ੍ਹਾਂ ਆਖਿਆ ਕਿ ਅਗਰ ਗੜਸ਼ੰਕਰ ਨੂੰ ਸ਼੍ਰੀ ਅਨੰਦਪੁਰ ਸਾਹਿਬ ਨਾਲ ਜੋੜਿਆ ਜਾਂਦਾ ਹੈ ਤਾਂ ਲੋਕਾਂ ਦੀ ਖੱਜਲ ਖੁਆਰੀ ਵੀ ਵਧੇਗੀ। ਉਨ੍ਹਾਂ ਕਿਹਾ ਕਿ ਅਗਰ ਪੰਜਾਬ ਸਰਕਾਰ ਨੇ ਜ਼ਿਲ੍ਹਾ ਹੁਸ਼ਿਆਰਪੁਰ ਨੂੰ ਦੋ ਫਾੜ ਕੀਤਾ ਤਾਂ ਪੱਕਾ ਮੋਰਚਾ ਲਗਾ ਕੇ ਪ੍ਰਦਰਸ਼ਨ ਕੀਤਾ ਜਾਵੇਗਾ। ਗੜਸ਼ੰਕਰ ਤੋਂ ਨਵਰੰਗ ਚੈਨਲ ਲਈ ਰਕੇਸ਼ ਕੁਮਾਰ ਦੀ ਵਿਸ਼ੇਸ਼ ਰਿਪੋਰਟ।
ਅਸੀਂ ਇਹ ਪ੍ਰੋਟੈਸਟ ਤਕਰੀਬਨ ਪਿਛਲੇ ਮਹੀਨੇ ਡੇਢ ਮਹੀਨੇ ਤੋਂ ਚਲਾ ਰਹੇ ਹਾਂ ਵੀ ਜਿਵੇਂ ਇਹ ਕਹਿ ਰਿਹਾ ਵੀ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਉਣਾ ਔਰ ਗੜ੍ਹਸ਼ੰਕਰ ਨੂੰ ਔਰ ਜਿਹੜੇ ਸਾਡੇ ਅ, ਜਿਹੜਾ ਕੁਛ ਹਲ- ਜਿਹੜਾ ਚੱਬੇਵਾਲ ਦਾ ਹਲਕਾ, ਮਾਲਪੁਰ ਦਾ ਹਲਕਾ, ਉਹਨੂੰ ਇਹ ਅਨੰਦਪੁਰ ਸਾਹਿਬ ਨਾਲ ਮਿਲਾ ਕੇ ਜਾ ਰਹੇ ਆ, ਜਿਹਦਾ ਅਸੀਂ ਪਹਿਲੇ ਦਿਨ ਤੋਂ ਵਿਰੋਧ ਕਰਦੇ ਹਾਂ, ਵਿਰੋਧ ਕਰਦੇ ਰਵਾਂਗੇ, ਕਿਉਂਕਿ ਜਿਹੜੀ ਗੜ੍ਹਸ਼ੰਕਰ ਦੀ ਆਵਾਮ ਆ, ਉਹ ਨਹੀਂ ਉਹ ਨਹੀਂ ਚਾਹੁੰਦੀ ਉਹ ਨਹੀਂ ਚਾਹੁੰਦੀ ਵੀ ਅਸੀਂ ਉਹ- ਉਹਦੇ ਨਾਲ ਜਾਈਏ, ਅਨੰਦਪੁਰ ਸਾਹਿਬ ਦੇ ਨਾਲ। ਜਿ- ਜਿਵੇਂ ਤੁਸੀਂ ਦੇਖਦੇ ਹੋ ਵੀ ਜੇ ਅਸੀਂ ਰੋਡ ਕਨੈਕਟੀਵਿਟੀ ਦੀ ਗੱਲ ਕਰ ਲਈਏ, ਡਾਕੂਮੈਂਟੇਸ਼ਨ ਦੀ ਗੱਲ ਕਰ ਲਈਏ, ਜਿੰਨੀ ਈਜੀ ਅਪਰੋਚ ਹੁਸ਼ਿਆਰਪੁਰ ਦੀ ਗੜ੍ਹਸ਼ੰਕਰ ਵਾਸੀਆਂ ਲਈ ਹੈ, ਉਨੀ ਈਜੀ ਅਪਰੋਚ ਅਨੰਦਪੁਰ ਸਾਹਿਬ ਲਈ ਕਦੇ ਵੀ ਨਹੀਂ ਰਹੇਗੀ। ਪਤਾ ਨਹੀਂ ਕਿਉਂ ਰੋੜੀ ਸਾਹਿਬ ਜਿਹੜੇ ਹਲਕੇ ਦੇ ਚੁਣੇ ਹੋਏ ਨੁਮਾਇੰਦੇ ਆ, ਤੁਸੀਂ ਅੱਜ ਤੱਕ ਦੇਖਿਆ ਵੀ ਹਲਕੇ ਦਾ ਚੁਣਿਆ ਹੋਇਆ ਨੁਮਾਇੰਦਾ ਹਲਕੇ ਨੂੰ ਤੋੜਨ ਦੀਆਂ ਗੱਲਾਂ ਕਰ ਰਿਹਾ? ਔਰ ਕਦੀ ਉਹ ਕਹਿ ਰਿਹਾ ਕੁਝ ਪਿੰਡ ਜਿਹੜੇ ਆ ਬੀਟ ਦੇ ਅਨੰਦਪੁਰ ਸਾਹਿਬ ਨਾਲ ਚਲੇ ਜਾਣਗੇ, ਕਦੀ ਉਹ ਕਹਿ ਰਿਹਾ ਕੁਝ ਜਿਹੜੇ ਪਿੰਡ ਆ ਨਵੇਂ ਸ਼ਹਿਰ ਨਾਲ ਚਲੇ ਜਾਣਗੇ। ਇੱਕ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ, ਉਹ ਇੱਕ ਐਮਐਲਏ ਚੁਣਿਆ ਹੋਇਆ, ਇਲਾਕੇ ਨੂੰ ਤੋੜਨ ਦੀਆਂ ਗੱਲਾਂ ਆਪ ਹੀ ਕਰ ਰਿਹਾ ਹੈ, ਜਿਸ ਤੋਂ ਤੁਹਾਨੂੰ ਉਹਨਾਂ ਦੀ ਮਨਸ਼ਾ ਜਿਹੜੀ ਬੜੀ ਕਲੀਅਰ ਕੱਟ ਆ ਵੀ ਉਹ ਗੜ੍ਹਸ਼ੰਕਰ ਦਾ ਨੁਕਸਾਨ ਕਰਨ ਜਾ ਰਹੇ ਆ।
ਮੇਰਾ ਨਿੱਜੀ ਤੌਰ ਤੇ ਮੰਨਣਾ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਬੁਰੀ ਤਰ੍ਹਾਂ ਫੇਲ ਹੈ ਇਸ ਵੇਲੇ, ਔਰ ਇਹ ਫੇਲ ਸਰਕਾਰ ਕੋਈ ਮੁੱਦਾ ਲੱਭ ਰਹੀ ਹੈ ਕਿ ਕਿਸੇ ਤਰੀਕੇ ਨਾਲ ਅਸੀਂ ਲੋਕਾਂ ਦੇ ਵਿੱਚ ਫੇਰ ਜਾ ਸਕੀਏ, ਲੇਕਿਨ ਇਹਦੇ ਨਾਲ ਲੋਕਾਂ ਦੇ ਵਿੱਚ ਇਦਾਂ ਨਹੀਂ ਜਾਇਆ ਜਾਣਾ। ਮੇਰੀ ਅਪੀਲ ਹੈ ਕਿ ਸਰਕਾਰ ਇਹ ਮੂਰਖਤਾਪੂਰਨ ਫੈਸਲਾ ਵਾਪਸ ਲਵੇ, ਗੜ੍ਹਸ਼ੰਕਰ ਨੂੰ ਤੋੜਨ ਦਾ ਬਿਲਕੁਲ ਨਾ ਸੋਚੇ। ਜੇ ਅਨੰਦਪੁਰ ਸਾਹਿਬ ਨੂੰ ਬਣਾਉਣਾ ਜ਼ਿਲ੍ਹਾ, ਬਣਾਓ, ਸਾਨੂੰ ਕੋਈ ਇਤਰਾਜ਼ ਨਹੀਂ, ਉਹ ਪਵਿੱਤਰ ਜਗ੍ਹਾ ਬਣਾਓ, ਰੋਪੜ ਦੇ ਲੈ ਲਓ ਜ਼ਿਲ੍ਹੇ, ਜੋ ਵੀ ਹਿੱਸਾ ਲੈਣਾ ਤੁਸੀਂ ਲਓ, ਲੇਕਿਨ ਹੁਸ਼ਿਆਰਪੁਰ ਨੂੰ ਨਾ ਤੋੜਿਆ ਜਾਵੇ। ਸਾਡੇ ਤੋਂ ਪਹਿਲਾਂ ਬਲਾਚੌਰ ਲੈ ਲਿਆ ਇਹਨਾਂ ਨੇ, ਹੁਣ ਗੜ੍ਹਸ਼ੰਕਰ ਲੈ ਲਿਆ। ਇਲਾਕੇ ਦੇ ਲੋਕ ਕੀ ਕਰਨਗੇ? ਸਾਰਾ ਕਾਰੋਬਾਰ ਤਬਾਹ ਹੁੰਦਾ। ਗੜ੍ਹਸ਼ੰਕਰ ਦੇ ਹਜ਼ਾਰਾਂ ਹੀ ਲੋਕ ਡੇਲੀ ਡੀਸੀ ਦਫ਼ਤਰ, ਐਸਐਸਪੀ ਦਫ਼ਤਰ ਹੁਸ਼ਿਆਰਪੁਰ ਆਉਂਦੇ ਨੇ, ਦੁਕਾਨਾਂ ਤੋਂ ਚੀਜ਼ਾਂ ਖਰੀਦਦੇ ਨੇ, ਬਾਜ਼ਾਰਾਂ 'ਚ ਜਾਂਦੇ ਨੇ, ਦਫ਼ਤਰਾਂ 'ਚ ਜਾਂਦੇ ਨੇ, ਕਚਹਿਰੀ ਜਾਂਦੇ ਨੇ। ਸਾਡੀ ਸਾਰੀ ਅਰਥ ਵਿਵਸਥਾ ਖਰਾਬ ਕਰ ਰਹੇ ਨੇ ਇਹ ਲੋਕ। ਤਰੱਕੀ ਦਾ ਕੀ ਕਰਨੀ ਹੈ?
ਅਰਥ ਵਿਵਸਥਾ ਨੂੰ ਨੁਕਸਾਨ ਪਹੁੰਚਾਇਆ ਜਾ ਰਿਹਾ। ਦੂਸਰਾ, ਜਿਹੜੇ ਗੜਸ਼ੰਕਰ ਤੋਂ ਪਰਲੇ ਏਰੀਏ ਦੇ ਲੋਕ ਆ, ਜਿਹੜੇ ਵੀਹ ਮਿੰਟ 'ਚ ਹੁਸ਼ਿਆਰਪੁਰ ਪਹੁੰਚਦੇ ਆ, ਉਹ ਸੱਤਰ ਸੱਤਰ ਕਿਲੋਮੀਟਰ ਜਾ ਅਨੰਦਪੁਰ ਸਾਹਿਬ ਕਿੱਦਾਂ ਪਹੁੰਚਣਗੇ? ਕੀ ਲੋਕਾਂ ਦੀ ਸਹੂਲਤ ਦੇਖੀ ਇਹਨਾਂ ਨੇ? ਤੋਂ ਮੇਰੀ ਇਹਨਾਂ ਨੂੰ ਅਪੀਲ ਹੈ ਕਿ ਸਰਕਾਰ ਇਹ ਮੂਰਖਤਾਪੂਰਨ ਫੈਸਲਾ ਜਿਹੜਾ ਵਾਪਸ ਲਵੇ। ਔਰ ਰੋੜੀ ਸਾਹਿਬ ਤੋਂ ਸਾਨੂੰ ਬਹੁਤ ਇਤਰਾਜ਼ ਆ, ਇਹ ਲੋਕਤੰਤਰ ਦੇ ਰਾਖੇ ਆ, ਡਿਪਟੀ ਸਪੀਕਰ ਨੇ ਵਿਧਾਨ ਸਭਾ ਦੇ ਵਿੱਚ। ਇਹਨਾਂ ਨੇ ਸੱਤਾ ਪੱਖ ਦੀ ਗੱਲ ਵੀ ਸੁਣਨੀ ਹੈ, ਵਿਰੋਧੀਆਂ ਦੀ ਵੀ ਗੱਲ ਸੁਣਨੀ ਹੈ, ਲੇਕਿਨ ਦੁੱਖ ਵਾਲੀ ਗੱਲ ਹੈ, ਗੱਲ ਤਾਂ ਕੀ ਸੁਣਨੀ, ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਪਹਿਲੇ ਦਿਨ ਤੋਂ। ਇੱਕ ਦਿਨ ਮਜ਼ਾਕ 'ਚ ਕਹਿਤਾ ਵੀ ਗੜ੍ਹਸ਼ੰਕਰ ਦਾ ਗਿਆ, ਬਾਅਦ 'ਚ ਕਹਿੰਦੇ ਇਹਨਾਂ ਨੇ ਮਜ਼ਾਕ ਕੀਤਾ ਸੀ। ਇਹ ਕੋਈ ਮਜ਼ਾਕ ਵਾਲੀ ਗੱਲ ਹੈ? ਗੜ੍ਹਸ਼ੰਕਰ ਏਰੀਆ ਦੀ ਲੱਖ ਤੋਂ ਉੱਪਰ ਆਬਾਦੀ ਹੈ, ਉਹਨਾਂ ਲੋਕਾਂ ਨਾਲ ਧੋਖਾ। ਲੋਕਾਂ ਨੂੰ ਪੁੱਛੋ, ਤੁਸੀਂ ਜਾਣਾ ਚਾਹੁੰਦੇ ਕਿ ਨਹੀਂ ਜਾਣਾ ਚਾਹੁੰਦੇ? ਜੇ ਲੋਕ ਜਾਣਾ ਚਾਹੁੰਦੇ, ਭੇਜ ਦਿਓ। ਲੋਕ ਤਾਂ ਕੋਈ ਜਾਣਾ ਹੀ ਨਹੀਂ ਚਾਹੁੰਦੇ। ਇਲਾਕੇ 'ਚ ਰੇਤਾ ਦੀ ਲੁੱਟ ਮਚੀ ਹੋਈ ਹੈ, ਨਸ਼ਾਖੋਰੀ ਦਿਨ ਰਾਤ ਚੱਲਣ ਡਈ ਹੈ, ਗੁੰਡਾਗਰਦੀ ਇੱਥੇ ਰੋਜ਼ ਚੱਲਣ ਡਈ ਹੈ, ਉਹਦੇ ਬਾਰੇ ਕੋਈ ਗੱਲ ਨਹੀਂ। ਬੇਰੋਜ਼ਗਾਰੀ ਅੱਤ ਦੀ ਹੈ, ਹਸਪਤਾਲਾਂ ਦੇ ਵਿੱਚ ਡਾਕਟਰ ਪੂਰੇ ਨਹੀਂ, ਮਹਿਕਮਿਆਂ ਦੇ ਕਲਰਕ ਪੂਰੇ ਨਹੀਂ। ਜਿਹੜੇ ਕੰਮ ਕਰਨ ਵਾਲੇ ਉਹ ਕੰਮ ਕਰਨ। ਇਹ ਕਿਹੜਾ ਕੰਮ ਫੜਿਆ ਇਹਨਾਂ ਨੇ ਜ਼ਿਲ੍ਹੇ ਨੂੰ ਤੋੜਨ ਦਾ? ਅਸੀਂ ਇਹਦਾ ਵਿਰੋਧ ਕਰਦੇ ਹਾਂ।